ਮਹਾਰਾਣੀ ਪਰਨੀਤ ਕੌਰ ਡਕਾਲਾ 'ਚ ਪਹੁੰਚੇ ਹੈ। ਡਕਾਲਾ ਦੇ ਵਿੱਚ ਮੰਡਲ ਪ੍ਰਧਾਨਾਂ ਦੀ ਜਿਹੜੀ ਬੀਜੇਪੀ ਕੀ ਮੀਟਿੰਗ ਹੋਣ ਜਾ ਰਹੀ ਹੈ, ਉਸ ਦੇ ਵਿੱਚ ਮਹਾਰਾਣੀ ਪਰਨੀਤ ਕੌਰ ਪਹੁੰਚੇ ਹੈ। ਮਹਾਰਾਣੀ ਪਰਨੀਤ ਕੌਰ ਜਿਨ੍ਹਾਂ ਨੇ ਦੱਸਿਆ ਕਿ ਭਾਜਪਾ ਦੀ ਜਿਹੜੀ ਇੱਥੇ ਮੰਡਲਾਂ ਦੀ ਮੀਟਿੰਗ ਹੋ ਰਹੀ ਹੈ, ਉਸ ਦੇ ਬਾਅਦ ਦਿਹਾਤੀ, ਸਮਾਣਾ, ਸਤਰਾਣਾ ਔਰ ਨਾਭਾ ਉਸ ਦੇ ਇਹਦੇ ਵਿੱਚ ਜਿਹੜੇ ਆ ਰਹੇ ਲੋਕ ਮੈਂਬਰ, ਉਸਕੇ ਬਾਅਦ ਉਹਨਾਂ ਦੀ ਚੋਣ ਹੋਣੀ ਹੈ। ਔਰ ਜਿਹੜਾ ਅਮਰੀਕਾ ਵੱਲੋਂ ਭਾਰਤੀਆਂ ਨੂੰ ਭੇਜਿਆ ਗਿਆ, ਜਿਸ ਤਰੀਕੇ ਨਾਲ ਭੇਜਿਆ ਗਿਆ ਹੈ, ਉਸ ਦੀ ਉਹਨਾਂ ਵੱਲੋਂ ਨਿੰਦਾ ਕੀਤੀ ਗਈ ਔਰ ਇਸ ਦੇ ਲਈ ਮੈਂ ਸੈਂਟਰ ਦੇ ਵਿੱਚ ਵੀ ਗੱਲਬਾਤ ਕਰਾਂਗੀ। ਅੱਛਾ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ।
ਕਿਸ ਤਰੀਕੇ ਨਾਲ ਚੱਲਣੀ ਹੈ, ਕਿਸ ਤਰੀਕੇ ਨਾਲ ਪਾਰਟੀ ਦੇ ਚੁਣਾਵ ਕਰਾਉਣੇ ਨੇ, ਇਹਦੀ ਇੱਕ ਟ੍ਰੇਨਿੰਗ ਕਹਿ ਲਓ ਕਿ ਜਿਹੜੇ ਜਿਹੜੇ ਅਸੀਂ ਸਾਡੇ ਇਹਦੇ 'ਚ ਆਪਣੇ ਮੰਡਲ ਹੈਗੇ ਨੇ 14 ਮੰਡਲ, ਤੇ 14 ਮੰਡਲਾਂ ਦੇ ਅਸੀਂ 14 ਚੁਣਾਵ ਅਧਿਕਾਰੀ ਨਿਯੁਕਤ ਕੀਤੇ ਨੇ। ਜ਼ਿਲ੍ਹੇ ਦਾ ਇੱਕ ਚੁਣਾਵ ਅਧਿਕਾਰੀ ਨਿਯੁਕਤ ਕੀਤਾ ਹੈਗਾ, ਉਹਦੇ ਨਾਲ ਦੋ ਸਾਡੇ ਲੋਕਲ ਸਹਿ ਅਧਿਕਾਰੀ ਚੋਣ ਅਧਿਕਾਰੀ ਹੁੰਦੇ ਨੇ। ਸੋ ਇਹ ਸਾਰਿਆਂ ਨੂੰ ਲੈ ਕੇ ਜਿਹੜਾ ਹੈਗਾ ਅਸੀਂ ਇਹਨੂੰ ਤਿਉਹਾਰ ਦੇ ਰੂਪ 'ਚ ਮਨਾਉਂਦੇ ਹਾਂ, ਪਰਵ ਦੇ ਰੂਪ ਦੇ ਵਿੱਚ। ਸੋ ਇਹ ਸਾਡਾ ਸੰਗਠਨ ਪਰਵ ਚੱਲ ਰਿਹਾ ਔਰ ਉਸ ਸਿਲਸਿਲੇ ਦੇ ਵਿੱਚ ਅੱਜ ਅਸੀਂ ਇੱਥੇ ਜਿਹੜਾ ਹੈਗਾ ਪਟਿਆਲਾ ਸਾਊਥ ਦੀ ਇੱਕ ਟ੍ਰੇਨਿੰਗ ਕਹਿ ਲਈਏ, ਵਰਕਸ਼ਾਪ ਕਹਿ ਲਈਏ, ਚੁਣਾਵ ਕਿਸ ਤਰੀਕੇ ਨਾਲ ਅੱਗੇ ਜਾ ਕੇ ਬੂਥਾਂ ਦੇ ਕਰਾਉਣੇ ਨੇ, ਉਹਦੀ ਟ੍ਰੇਨਿੰਗ ਦੇਣ ਵਾਸਤੇ ਸਾਰਿਆਂ ਨੂੰ ਅਸੀਂ ਉਹ ਇੱਕ ਵਰਕਸ਼ਾਪ ਅਰੇਂਜ ਕਰ ਰਹੇ ਹਾਂ। ਔਰ ਸਾਰੇ ਪੰਜਾਬ ਦੇ ਵਿੱਚ ਸਾਡੇ 36 ਜ਼ਿਲ੍ਹੇ ਨੇ ਸੰਗਠਨ ਦੇ ਦ੍ਰਿਸ਼ਟੀ ਦੇ ਨਾਲ, 36 36 ਜ਼ਿਲ੍ਹਿਆਂ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਚੱਲ ਰਹੇ ਨੇ।
ਕਿੰਨੀ ਭਰਤੀ ਹੋ ਚੁੱਕੀ ਹੈ ਜੀ ਜਿਹੜੀ ਪਹਿਲੇ ਮਤਲਬ ਮੈਂਬਰਸ਼ਿਪ ਹੋਈ ਹੈ अब ਤੱਕ? ਅਬਾਊਟ
ਸਾਡੀ 10 ਲੱਖ ਤੋਂ ਉੱਪਰ ਭਰਤੀ ਹੋ ਚੁੱਕੀ ਹੈ।
ਜੀ ਸਿੰਘ ਸਾਹਿਬ, ਦਿੱਲੀ ਕੇ ਜਿਹੜੇ ਕੱਲ ਪੋਲ ਹੋ ਚੁੱਕੀ ਹੈ ਪੋਲਿੰਗ, ਐਗਜ਼ਿਟ ਪੋਲ ਕੇ ਅੰਦਰ ਬੀਜੇਪੀ ਸੱਤਾ 'ਚ ਆ ਰਹੀ ਹੈ।
8 ਤਰੀਕ ਨੂੰ 11 ਵਜੇ ਲੱਡੂ ਖਾਵਾਂਗੇ ਇਕੱਠੇ ਹੋ ਕੇ।
ਔਰ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ?
ਦਿੱਲੀ ਗਈ ਤੇ ਪੰਜਾਬ ਵੀ ਗਿਆ। ਝੂਠ ਔਰ ਫਰੇਬ ਦੀ ਰਾਜਨੀਤੀ ਦਾ ਅੰਤ ਕੀ ਹੈ ਕਿ ਝੂਠ ਜ਼ਿਆਦਾ ਦੇਰ ਨਹੀਂ ਚੱਲਦਾ।
ਦਿੱਲੀ ਕੀ
ਕਿੰਨੀ ਦੇਰ ਲੋਕਾਂ ਨੂੰ ਝੂਠ ਬੋਲ ਬੋਲ ਕੇ ਕਰੀ। ਮੈਂ ਇੱਕ ਘਰ, ਇੱਕ ਕਮਰੇ ਦੇ ਘਰ 'ਚ ਰਹਾਂਗਾ, ਮੈਂ ਦੋ ਕਮਰੇ ਦੇ ਮਕਾਨ 'ਚ ਰਵਾਂਗਾ ਮੁੱਖ ਮੰਤਰੀ ਬਣ ਕੇ, ਮੁੜ ਕੇ ਸ਼ੀਸ਼ ਮਹਿਲ 45 ਕਰੋੜ ਤੋਂ ਵੱਧ ਉਹਦੀ ਰੈਨੋਵੇਸ਼ਨ 'ਤੇ ਲਾ ਦੇਵੇ ਮੁੱਖ ਮੰਤਰੀ। ਯਮੁਨਾ ਦੀ ਸਫਾਈ ਦਾ ਹਰ 5 ਸਾਲ ਬਾਅਦ ਜੀ ਮੈਂ ਅਗਲੇ 5 ਸਾਲ 'ਚ ਕਰ ਦਿਆਂਗਾ, ਹਰ 5 ਸਾਲ 'ਚ ਕਰ ਦਿਆਂਗਾ, ਹਰ 2 ਸਾਲ 'ਚ ਕਰ ਦਿਆਂਗਾ। ਲੋਕੀ ਹੁਣ ਝੂਠ ਤੋਂ ਤੰਗ ਆ ਗਏ। ਲੋਕਾਂ ਨੂੰ ਸਾਫ਼ ਸੁਥਰਾ ਜੀਵਨ ਚਾਹੀਦਾ ਹੈ, ਸੱਚਾਈ ਦੀ ਸਰਕਾਰ ਚਾਹੀਦੀ ਹੈ। ਝੂਠ ਔਰ ਫਰੇਬ ਦੀ ਰਾਜਨੀਤੀ ਜ਼ਿਆਦਾ ਦੇਰ ਨਹੀਂ ਚੱਲਦੀ। ਸੋ ਆਮ ਆਦਮੀ ਪਾਰਟੀ ਦੇ ਜਿਹੜਾ ਪਾਪ ਦਾ ਘੜਾ ਹੈ, ਝੂਠ ਦਾ ਘੜਾ ਹੈ, ਉਹ ਭਰ ਚੁੱਕਾ ਔਰ 8 ਤਰੀਕ ਨੂੰ ਥੰਪਿੰਗ ਮੈਜੋਰਟੀ ਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਮੁੱਖ ਮੰਤਰੀ ਬਣੇਗਾ ਔਰ ਦਿੱਲੀ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਏਗੀ ਔਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਉਲਟੀ ਗਿਣਤੀ ਸ਼ੁਰੂ ਹੋ ਜਾਏਗੀ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਅੱਜ ਚੰਡੀਗੜ੍ਹ 'ਚ ਸੀਬੀਆਈ ਛਾਪੇ ਮਾਰੇ ਗੁਰਜੀਤ ਜੀ ਰਾਣਾ ਜੀ, ਉਹਨਾਂ ਕੇ ਬੇਟੇ ਕੀ ਕੋਠੀਆਂ ਦੇ ਇਨਕਮ ਟੈਕਸ ਵੀ ਔਰ ਸੀਬੀਆਈ ਦੇ ਵੀ।
ਔਰ ਉਹ ਦੇਖੋ, ਇਹ ਇੱਕ ਆਪਣਾ ਕਾਨੂੰਨ ਆਪਣਾ ਕੰਮ ਕਰਦਾ ਹੈਗਾ।
ਸੋ ਉਹਨਾਂ ਦੇ ਕੋਲ ਕੋਈ ਇਨਫੋਰਮੇਸ਼ਨ ਹੋਏਗੀ ਤੇ ਉਹਨਾਂ ਨੇ ਕੀਤਾ ਹੋਏਗਾ, ਤੇ ਸਾਡੀ ਕੋਈ ਟਿੱਪਣੀ ਨਹੀਂ, ਕਾਨੂੰਨ ਆਪਣਾ ਕੰਮ ਕਰਦਾ ਹੈ।
ਖੁਸ਼ੀ ਹੁੰਦੀ ਹੈ ਸਾਰਿਆਂ ਨੂੰ ਮਿਲ ਕੇ ਔਰ ਇਹ ਤੀਜੀ ਮੀਟਿੰਗ ਹੈ, ਲਾਸਟ ਮੀਟਿੰਗ ਇਸ ਪਟਿਆਲਾ ਡਿਸਟ੍ਰਿਕਟ ਦੀ। ਕੱਲ ਦੋ ਹੋਈਆਂ ਸੀ ਤੇ ਹੁਣ ਅੱਜ ਇਹ ਲਾਸਟ ਮੀਟਿੰਗ ਹੋ ਰਹੀ ਹੈ। ਇਹ ਇੱਕ ਵਰਕਸ਼ਾਪ ਦੇ ਰੂਪ ਦੇ ਵਿੱਚ ਨਾ, ਇੱਕ ਵਰਕਸ਼ਾਪ ਦੇ ਰੂਪ ਦੇ ਵਿੱਚ ਮੀਟਿੰਗ ਪ੍ਰਧਾਨਗੀ ਹਰਮੇਸ਼ ਗੋਇਲ ਜੀ ਦੇ ਹੇਠਾਂ ਬਣ ਰਹੀ ਹੈ ਔਰ ਇਹਦੇ ਵਿੱਚ ਦੱਸਣਗੇ ਕਿ ਕਿਸ ਤਰੀਕੇ ਨਾਲ ਪਾਰਟੀ ਦੀਆਂ ਜਿਹੜੀਆਂ ਇਲੈਕਸ਼ਨਾਂ ਹੋ ਰਹੀਆਂ ਨੇ, ਇਹ ਕਿਸ ਤਰੀਕੇ ਨਾਲ ਕੰਡਕਟ ਕਰਨੀਆਂ। ਇਸ ਦੇ ਬਾਅਦ ਫਿਰ ਮੰਡਲ ਪ੍ਰਧਾਨ ਆਪਣੇ ਵਰਕਸ਼ਾਪ ਕਰਨਗੇ। ਬੂਥ ਦੇ ਪ੍ਰਧਾਨ ਨੂੰ ਪਹਿਲੇ ਚੁਣਿਆ ਜਾਊਗਾ, ਫਿਰ ਮੰਡਲ ਦੇ ਪ੍ਰਧਾਨ ਔਰ ਫਿਰ ਜ਼ਿਲ੍ਹੇ ਦੇ ਪ੍ਰਧਾਨ। ਦੇਖੋ, ਪੂਰੀ ਉਮੀਦ ਹੈਗੀ ਹੈ ਕਿ ਬੀਜੇਪੀ ਉੱਥੇ ਗਵਰਨਮੈਂਟ ਬਣਾਊਗੀ। ਪੰਜਾਬ ਦੇ, ਚਾਹੇ ਪੰਜਾਬ ਦੇ ਹੋਣ ਚਾਹੇ ਕਿਸੇ ਸਟੇਟ ਦੇ ਹੋਣ, ਹਨ ਸਾਡੇ ਦੇਸ਼ ਦੇ ਵਸਨੀਕ, ਆਪਣੇ ਸੂਬੇ ਦੇ ਤਾਂ ਖਾਸ ਆਪਣੇ ਦਿਲ ਨੂੰ ਲੱਗਦੇ ਨੇ, ਪਰ ਇਹਦਾ ਇਹ ਨਹੀਂ ਕਿ ਸਾਨੂੰ ਇੱਕ ਦੂਜੇ ਦੇ ਵਿੱਚ ਕੋਈ ਫਰਕ ਕਰਨਾ ਚਾਹੀਦਾ। ਬਹੁਤ ਦੁੱਖ ਹੋਇਆ ਜਿਸ ਤਰੀਕੇ ਨਾਲ ਉਹਨਾਂ ਨੇ ਭੇਜਿਆ। ਇਹ ਕੋਈ ਤਰੀਕਾ ਨਹੀਂ ਕਿ ਤੁਸੀਂ ਹੱਥ ਖੜੀਆਂ ਲਾ ਕੇ ਕਿਸ ਤਰ੍ਹਾਂ ਇਸ ਤਰ੍ਹਾਂ ਭੇਜੋ ਔਰ ਇਹ ਸਾਨੂੰ ਟੇਕ ਅਪ ਕਰਨਾ ਚਾਹੀਦਾ।
आप लोग प्रधानमंत्री साहब तो ये इस गलत मसले थे, अभी तो बहुत 18 जाके लिस्ट बनाई है उन्होंने इंडिया वाले ਦੀ, तो और भी लोग हो सकते हैं, तो मतलब इस ਅੱਗੇ ਨਾ ਹੋਵੇ ਤਾਂ ਜਿਹੜੇ ਆਗੇ।
ਨਹੀਂ, ਦੇਖੋ, ਜਿਹੜੇ ਇਲੀਗਲ ਨੇ, ਜੇ ਉਹਨਾਂ ਨੇ ਡਿਪੋਰਟ ਵੀ ਕਰਨੇ ਆ ਤਾਂ ਇਸ ਤਰੀਕੇ ਨਾਲ ਨਹੀਂ ਕਰਨਾ।
ਨਾਮ ਜੀ?
ਮੈਂ ਮਨਜੀਤ ਸਿੰਘ ਰਾਏ, ਸਾਬਕਾ ਜਨਰਲ ਸੈਕਟਰੀ ਪੰਜਾਬ ਬੀਜੇਪੀ ਔਰ ਸਾਬਕਾ ਵਾਈਸ ਚੇਅਰਮੈਨ ਘੱਟ ਗਿਣਤੀ ਕਮਿਸ਼ਨ ਭਾਰਤ ਸਰਕਾਰ ਤੇ ਇਸ ਸਮੇਂ ਸਹਾਇਕ ਚੋਣ ਅਧਿਕਾਰੀ ਪੰਜਾਬ ਬੀਜੇਪੀ। ਅੱਜ ਅਸੀਂ 27 ਆਪਣੇ ਦਸੰਬਰ ਨੂੰ, ਅਸੀਂ 27 ਜਨਵਰੀ ਨੂੰ ਇੱਕ ਬੈਠਕ ਕੀਤੀ ਸੀ, ਵਰਕਸ਼ਾਪ ਸੀ, ਜਿਹੜੀ ਕਿ ਪ੍ਰਦੇਸ਼ ਪੱਧਰ ਦੀ ਸੀ, ਜਿਹਦੇ ਵਿੱਚ ਸਾਡੇ ਸਾਰੇ ਸਾਥੀਆਂ ਨੇ ਪੂਰੇ ਪੰਜਾਬ ਤੋਂ ਹਿੱਸਾ ਲਿਆ ਸੀਗਾ, ਜ਼ਿਲ੍ਹਾ ਪ੍ਰਧਾਨਾਂ, ਜ਼ਿਲ੍ਹਾ ਪ੍ਰਭਾਰੀਆਂ, ਸਹਿ ਪ੍ਰਭਾਰੀਆਂ। ਔਰ ਉਸ ਤੋਂ ਬਾਅਦ ਅਸੀਂ ਜ਼ਿਲ੍ਹੇ ਦੀਆਂ ਵਰਕਸ਼ਾਪਾਂ ਜਿਹੜੀਆਂ ਲਾਉਣ ਵਾਸਤੇ ਡੇਟਸ 5, 6, 7 ਜਿਹੜੀਆਂ ਤੈਅ ਕੀਤੀਆਂ ਨੇ ਔਰ ਇਹਨਾਂ 5, 6, 7 ਦੇ ਦਰਮਿਆਨ ਸਾਰੇ ਸਾਡੇ 36 ਜ਼ਿਲ੍ਹਿਆਂ ਦੇ ਵਿੱਚ ਇਹ ਵਰਕਸ਼ਾਪਾਂ ਜਿਹੜੀਆਂ ਲੱਗ ਰਹੀਆਂ। ਅਗਲਾ ਸਟੈਪ ਜਿਹੜਾ ਹੈ ਉਹ ਜਿਹੜਾ 9, 10, 11, 12, 13, ਉਸ ਤੋਂ ਬਾਅਦ ਮੰਡਲ ਵਰਕਸ਼ਾਪਾਂ ਲੱਗਣਗੀਆਂ, ਜਿਹੜੇ ਕਿ ਸਾਡੇ ਜ਼ਿਲ੍ਹੇ ਦੇ ਚੋਣ ਅਧਿਕਾਰੀ, ਜਿਸ ਤਰ੍ਹਾਂ ਇੱਥੇ ਸਰਜੀਵਨ ਜਿੰਦਲ ਜੀ ਨੇ, ਸਾਡੇ ਜ਼ਿਲ੍ਹਾ ਪ੍ਰਧਾਨ ਹਰਮੇਸ਼ ਜੀ ਨੇ, ਇਹ ਹਰੇਕ ਮੰਡਲ ਤੇ ਮੰਡਲ ਦੀ ਵਰਕਸ਼ਾਪ ਲਾਉਣਗੇ। ਉਹਦੇ ਵਿੱਚ ਸ਼ਕਤੀ ਕੇਂਦਰਾਂ ਦੇ ਇੰਚਾਰਜ ਔਰ ਬਾਕੀ ਜੋ ਕ੍ਰਾਈਟੇਰੀਆ ਅਸੀਂ ਤੈਅ ਕੀਤਾ, ਉਹਨਾਂ ਬੈਠਕਾਂ ਦੇ ਵਿੱਚ ਆਉਣਗੇ। ਔਰ ਸਾਡਾ ਇਹ ਜਿਹੜਾ ਸੰਗਠਨ ਪਰਵ, ਯਾਨੀ ਕਿ ਚੋਣ ਪ੍ਰਕਿਰਿਆ ਜਿਹੜੀ ਸਾਡੀ ਆਪਣੀ ਪਾਰਟੀ ਦੀ ਹੈ, ਉਹ ਚੱਲ ਰਹੀ ਹੈ, ਉਸੇ ਤਹਿਤ ਇਹ ਵਰਕਸ਼ਾਪ ਜਿਹੜੀ ਅੱਜ ਹੋ ਰਹੀ ਹੈ।
ਸਰਜੀਵਨ ਜਿੰਦਲ ਜੀ, ਪ੍ਰਦੇਸ਼ ਕਾਰਜਕਾਰਨੀ ਮੈਂਬਰ ਬੀਜੇਪੀ ਪੰਜਾਬ।
ਤੇ ਭਾਰਤੀ ਜਨਤਾ ਪਾਰਟੀ ਵੱਲੋਂ ਮੈਨੂੰ ਜ਼ਿਲ੍ਹਾ ਚੋਣ ਅਧਿਕਾਰੀ ਲਗਾਇਆ ਗਿਆ ਹੈ। ਅੱਜ ਜਿਹੜਾ ਸੰਗਠਨ ਪਰਵ ਦੀ ਅੱਜ ਮੀਟਿੰਗ ਲੈਣ ਲਈ, ਵਰਕਸ਼ਾਪ ਕਰਨ ਲਈ ਅਸੀਂ ਇੱਥੇ ਪਹੁੰਚੇ ਹਾਂ। ਮੇਰੇ ਨਾਲ ਸਰਦਾਰ ਮਨਜੀਤ ਸਿੰਘ ਜੀ ਰਾਏ ਤੇ ਸਾਡੇ ਮਹਾਮੰਤਰੀ ਅਨਿਲ ਸਰੀਨ ਜੀ ਵੀ ਪਹੁੰਚੇ ਹੈ। ਅੱਜ ਅਸੀਂ ਜਿੰਨੇ ਵੀ ਮੰਡਲ ਹੈ, ਇੱਥੇ ਤਕਰੀਬਨ ਤਿੰਨ ਵਿਧਾਨ ਸਭਾ ਨੇ, ਨਾਭਾ, ਸ਼ਤਰਾਣਾ ਤੇ ਸਮਾਣਾ, ਉਹਨਾਂ ਦੇ ਵਿੱਚ ਸਾਡੇ ਤਕਰੀਬਨ 15 ਮੰਡਲ ਪੈਂਦੇ ਹੈ। ਇਹ 15 ਮੰਡਲਾਂ ਦੇ ਬੂਥ ਪੱਧਰ ਦੀ ਚੋਣ, ਮੰਡਲ ਪੱਧਰ ਦੀ ਚੋਣ ਤੇ ਜ਼ਿਲ੍ਹਾ ਪੱਧਰ ਦੀ ਚੋਣ, ਇਹ ਅਸੀਂ ਤਕਰੀਬਨ ਫਰਵਰੀ ਦੇ ਵਿੱਚ ਅਸੀਂ ਕੰਪਲੀਟ ਕਰਾਉਣੀ ਹੈ। ਉਸ ਕੜੀ ਵਜੋਂ ਅੱਜ ਅਸੀਂ ਇਹ ਮੀਟਿੰਗ ਲੈਣ ਲਈ ਆਏ ਹਾਂ ਤੇ ਅੱਜ ਜਿੰਨਾ ਵੀ ਸਾਡੇ ਵਰਕਰ ਹੈ, ਜਿੰਨੀ ਸਾਡੀ ਮੈਂਬਰਸ਼ਿਪ ਦੇ ਐਕਟਿਵ ਮੈਂਬਰ ਹੈ ਤੇ ਪਦਾਧਿਕਾਰੀ ਹੈ ਪੰਜਾਬ ਦੇ, ਜ਼ਿਲ੍ਹੇ ਦੇ, ਸਾਰੇ ਇਸ ਦੇ ਵਿੱਚ ਭਾਗ ਲੈ ਰਹੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.